ਹਾਂਜੀ ਸਤਿ ਸ੍ਰੀ ਅਕਾਲ ਜੀ ਸਾਡੇ ਚੈਨਲ ਉੱਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਸਿੱਧੂ ਬਾਈ ਨੇ ਨਵੇਂ ਗਾਣੇ ਦਾ ਪੋਸਟਰ ਆ ਚੁੱਕਿਆ ਹੈ ਜਿਹਦਾ ਨਾਮ ਹੈ ਬਰੋਟਾ ਤੇ ਬਰੋਟੇ ਦੇ ਵਾਲੇ ਦਿਵਾਲੇ ਬੰਦੂਖਾਂ ਹੀ ਬੰਦੂਖਾਂ ਲਪੇਟੀਆਂ ਹੋਈਆਂ ਤੇ ਗਾਣਾ ਕਿਹੋ ਜਿਹਾ ਹੋਊਗਾ ਇਹ ਇਹਦੇ ਉੱਤੇ ਆਪਾਂ ਥੋੜਾ ਜਿਹਾ ਬਾਅਦ ਚੋਂ ਚਰਚਾ ਕਰਦੇ ਹਾਂ ਪਹਿਲਾਂ ਇਹ ਜਾਣ ਲੈਣਾ ਕਿ ਬਰੋਟਾ ਕੀ ਹੈ ਤੇ ਬਰੋਟੇ ਦੀ ਮਹੱਤਤਾ ਕੀ ਹੈ ਕਹਿੰਦੇ ਹੈ ਕਿ ਜਿਸ ਵੇਲੇ ਸਿਕੰਦਰ ਅਤੇ ਉਹਦੀਆਂ ਫੌਜਾਂ ਪਹਿਲੀ ਵਾਰ ਭਾਰਤ ਆਈਆਂ ਤਾਂ ਖੁਦ ਸਿਕੰਦਰ ਅਤੇ ਉਹਦੀਆਂ ਫੌਜਾਂ ਵੱਡੇ ਵੱਡੇ ਵਿਸ਼ਾਲ ਬਰੋਟੇ ਦੇਖ ਕੇ ਭਾਰਤ ਵਿੱਚ ਹੈਰਾਨ ਰਹਿ ਚੁੱਕੇ ਸੀ ਤੇ ਜਿਸ ਵੇਲੇ ਉਹ ਆਪਣੇ ਦੇਸ਼ ਪਰਤ ਕੇ ਵਾਪਸ ਗਏ ਤਾਂ ਉੱਥੇ ਜਾ ਕੇ ਵੀ ਉਹਨਾਂ ਨੇ ਆਪਣੇ ਲੋਕਾਂ ਵਿੱਚ ਬਰੋਟੇ ਦੀਆਂ ਬਹੁਤ ਜ਼ਿਆਦਾ ਚਰਚਾ ਕੀਤੀਆਂ ਕਿ ਭਾਰਤ ਵਿੱਚ ਕਿੱਡੇ ਵੱਡੇ ਵੱਡੇ ਰੁੱਖ ਹੈ ਇਹਦਾ ਕਾਰਨ ਸੀ ਕਿ ਸਿਕੰਦਰ ਅਤੇ ਉਹਦੀਆਂ ਫੌਜਾਂ ਨੂੰ ਇਹ ਬਰੋਟੇ ਪਸੰਦ ਕਿਉਂ ਆਏ ਇਹ ਤਾਂ ਸਭ ਨੂੰ ਪਤਾ ਹੈ ਕਿ ਸਿਕੰਦਰ ਦੁਨੀਆ ਜਿੱਤਣ ਨਿਕਲਿਆ ਸੀ ਤੇ ਉਹ ਜਦੋਂ ਵੀ ਨਿਕਲਦਾ ਸੀ ਹਰ ਇੱਕ ਨੂੰ ਜਿੱਤਣ ਵਾਸਤੇ ਆਪਣੇ ਨਾਲ ਵੱਡੀ ਫੌਜ ਦਾ ਕਾਫਲਾ ਲੈ ਕੇ ਚਲਦਾ ਸੀ ਹੁਣ ਹੁਣ ਜਿੱਡੀ ਵੱਡੀ ਫੌਜ ਓਡਾ ਹੀ ਵੱਡਾ ਉਹਨਾਂ ਦਾ ਰਹਿਣ ਸਹਿਣ ਵੀ ਕਰਨਾ ਪੈਂਦਾ ਸੀ ਜਿਹਦੀ ਇੱਕ ਸਿਕੰਦਰ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਸਿਕੰਦਰ ਛੱਡੋ ਕਿਸੇ ਵੀ ਰਾਜੇ ਮਹਾਰਾਜੇ ਨੂੰ ਆਉਂਦੀ ਸੀ ਕਿਸੇ ਵੀ ਧਾੜਵੀ ਨੂੰ ਆਉਂਦੀ ਸੀ ਹੁਣ ਕਾਰਨ ਜਦੋਂ ਤਾਂ ਉਹਨਾਂ ਨੇ ਕਿਤੇ ਜਾਂ ਆਪਣਾ ਟਿਕਾਣਾ ਲਾਉਣਾ ਹੁੰਦਾ ਸੀ ਰਾਤ ਕੱਟਣੀ ਹੁੰਦੀ ਸੀ ਤਾਂ ਉਹ ਉਸ ਵੇਲੇ ਤਾਂ ਉਹ ਆਪਣੇ ਤੰਬੂ ਤਾਣ ਲੈਂਦੇ ਹੋਣਗੇ ਪਰ ਜਦੋਂ ਕਿਤੇ ਦੁਪਹਿਰ ਕੱਟਣਾ ਸੀ ਤਾਂ ਫੌਜਾਂ ਨੇ ਘੋੜਿਆਂ ਨੇ ਤਾਂ ਉਹਦੀ ਜਿੰਨੀ ਜੀ ਸੈਨਾ ਹੁੰਦੀ ਸੀ ਜਾਂ ਸੈਨਾ ਦੇ ਨਾਲ ਜਿੰਨੇ ਵੀ ਉੱਠ ਘੋੜੇ ਹਾਥੀ ਹੁੰਦੇ ਸੀ ਤਾਂ ਉਹਨਾਂ ਨੂੰ ਦੁਪਹਿਰ ਕੱਟਣ ਵਾਸਤੇ ਕੋਈ ਨਾ ਕੋਈ ਥਾਂ ਟਿਕਾਣਾ ਚਾਹੀਦਾ ਹੁੰਦਾ ਸੀ ਹੁਣ ਐਡੀ ਵਿਸ਼ਾਲ ਸੈਨਾ ਵਾਸਤੇ ਇੱਕ ਤਾਂ ਐਡੇ ਇਕੱਠੇ ਇਥੇ ਰੁਕ ਨਹੀਂ ਸੀ ਹੁੰਦੇ ਕਿਉਂਕਿ ਸੈਨਾ ਖਿਲਰ ਕੇ ਰਹਿ ਨਹੀਂ ਸਕਦੀ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਸੀ ਤਾਂ ਸੈਨਾ ਨੂੰ ਕੋਈ ਇਹੋ ਜਿਹਾ ਟਿਕਾਣਾ ਚਾਹੀਦਾ ਹੁੰਦਾ ਸੀ ਜਿੱਥੇ ਛਾ ਹੋਵੇ ਤੇ ਕਿਉਂਕਿ ਦੁਪਹਿਰ ਨੂੰ ਤੰਬੂ ਨਹੀਂ ਲਗਾ ਸਕਦੇ ਜੇ ਲੱਗਣਗੇ ਤਾਂ ਪਟਣੇ ਔਖੇ ਹੋ ਜਾਣਗੇ ਤਾਂ ਇੱਥੇ ਵੀ ਕਿਸੇ ਹੋਰ ਮੁਲਕ ਜਾਂਦੇ ਸੀ ਤਾਂ ਬਹੁਤ ਦਿੱਕਤ ਆਉਂਦੀ ਸੀ ਉਹਨਾਂ ਨੂੰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ ਜਦ ਕਿ ਕਿਸੇ ਵੀ ਧੜਵੀ ਦੀ ਸੈਨਾ ਜੰਗਲ ਵਿੱਚ ਰਹਿ ਰਹਿ ਕੇ ਖੁਸ਼ ਨਹੀਂ ਹੁੰਦੀ ਕਿਉਂਕਿ ਉੱਥੇ ਕੋਈ ਵੀ ਹੋਰ ਰਾਜਾ ਜਾਂ ਹੋਰ ਧੜਵੀ ਉੱਥੇ ਉਹਨਾਂ ਉੱਤੇ ਆਸਾਨੀ ਨਾਲ ਹਮਲਾ ਕਰ ਸਕਦਾ ਹੈ ਕਿਉਂਕਿ ਆਲੇ-ਦੁਆਲੇ ਕੁਝ ਨਹੀਂ ਦਿਖ ਦਿਖ ਰਿਹਾ ਹੁੰਦਾ ਤਾਂ ਭਾਰਤ ਵਿੱਚ ਵੱਡੇ-ਵੱਡੇ ਬਰੋਟੇ ਸੀਗੇ ਤਾਂ ਉੱਥੇ ਇੱਕ ਬਰੋਟੇ ਨੇ ਇੱਕ ਬੋੜ ਉਹਦੀ ਸਾਰੀ ਸੈਨਾ ਆ ਜਾਂਦੀ ਸੀ ਜਿਹਦੇ ਕਰਕੇ ਇਕੱਲਾ ਸਿਕੰਦਰ ਹੀ ਨਹੀਂ ਹੋਰ ਵੀ ਜਿੰਨੇ ਧਾੜ ਵੀ ਨਾਲ ਸੈਨਾ ਹੁੰਦੀ ਸੀ ਉਹਨਾਂ ਦੀ ਪਹਿਲੀ ਪਸੰਦ ਹੁੰਦੇ ਸੀ ਭਾਰਤ ਦੇ ਅੰਦਰ ਮੌਜੂਦ ਬਰੋਟੇ ਰਾਵੀ ਦਰਿਆ ਦੇ ਕੰਢੇ ਇੱਕ ਬਰੋਟਾ ਬਹੁਤ ਜ਼ਿਆਦਾ ਮਸ਼ਹੂਰ ਹੁੰਦਾ ਸੀ ਉਹਦੇ ਬਾਰੇ ਬਹੁਤ ਸਾਰੇ ਅੰਗਰੇਜ਼ ਰਾਈਟਰਾਂ ਨੇ ਵੀ ਆਪਣੀਆਂ ਬੁੱਕਾਂ ਵਿੱਚ ਲਿਖਿਆ ਹੈ ਕਹਿੰਦੇ ਹੈ ਕਿ ਉਹ ਬਰੋਟਾ ਐਡਾ ਜ਼ਿਆਦਾ ਵਿਸ਼ਾਲ ਸੀ ਕਿ ਉਸ ਦੀ ਆਲੇ-ਦੁਆਲੇ ਦੇ ਦਾ ਘੇਰਾ ਜੇ ਨਾ ਪੀਏ ਤਾਂ ਅੱਧੇ ਮੀਲ ਤੋਂ ਵੀ ਜ਼ਿਆਦਾ ਬਣਦਾ ਸੀ ਉਹ ਬਰੋਟਾ ਇੰਨਾ ਵੱਡਾ ਸੀ ਕਿ ਉਸ ਬਰੋਟੇ ਹੇਠ 7000 ਬੰਦਾ ਇੱਕੋ ਟਾਈਮ ਬੈਠ ਸਕਦਾ ਸੀ ਆਰਾਮ ਕਰ ਸਕਦਾ ਸੀ ਲੰਮਾ ਵੀ ਪੈ ਸਕਦਾ ਸੀ ਹੁਣ ਕਨਫਿਊਜ਼ ਵਾਲੀ ਗੱਲ ਇਹ ਹੈ ਕਿ ਬਰੋਟਾ ਅਸਲ ਵਿੱਚ ਹੁੰਦਾ ਕਿਹੜਾ ਹੈ ਰੁੱਖ ਹੈ ਆਓ ਉਸ ਦੀ ਪਛਾਣ ਕੀ ਹੈ ਕਿਉਂਕਿ ਪੰਜਾਬ ਵਿੱਚ ਜਾਂ ਤਾਂ ਭਾਰਤ ਦੇ ਹਰੇਕ ਹਿੱਸੇ ਵਿੱਚ ਉਸ ਰੁੱਖ ਨੂੰ ਬਰੋਟਾ ਨਹੀਂ ਕਿਹਾ ਜਾਂਦਾ ਖਾਸ ਕਰਕੇ ਪੰਜਾਬ ਵਿੱਚ 90% ਪੰਜਾਬ ਦੇ ਹਿੱਸਿਆਂ ਵਿੱਚ ਇਸ ਰੁੱਖ ਨੂੰ ਬੋੜ ਕਿਹਾ ਜਾਂਦਾ ਹੈ ਜਿਹਦੀਆਂ ਵੱਡੀਆਂ ਵੱਡੀਆਂ ਜਾਂ ਦਾੜੀਆਂ ਹੁੰਦੀਆਂ ਹਨ ਜਿੰਨਾ ਵੱਡਾ ਹੋਵੇਗਾ ਜਿੰਨਾ ਪੁਰਾਣਾ ਹੋਵੇਗਾ ਟਾਹਣੀਆਂ ਵਿੱਚੋਂ ਜੜਾ ਨਿਕਲਦੀਆਂ ਹੈ ਤੇ ਉਹਦਾ ਵਿਸ਼ਾਲ ਘੇਰਾ ਹੁੰਦਾ ਰਹਿੰਦਾ ਹੈ ਉਮਰ ਦੇ ਹਿਸਾਬ ਨਾਲ ਉਹਨੂੰ ਜ਼ਿਆਦਾਤਰ ਬੋੜ ਕਿਹਾ ਜਾਂਦਾ ਹੈ ਕੁਝ ਇਲਾਕਿਆਂ ਵਿੱਚ ਬਰੋਟਾ ਕਿਹਾ ਜਾਂਦਾ ਹੈ ਹੁਣ ਬਰੋਟਾ ਇਹਨੂੰ ਕਹਿੰਦੇ ਕਿਉਂ ਹੈ ਹਰੇਕ ਜਗ੍ਹਾ ਤੇ ਬੋੜ ਕਿਉਂ ਨਹੀਂ ਕਿਹਾ ਜਾਂਦਾ ਇਹਦੇ ਬਾਰੇ ਮੈਨੂੰ ਕੋਈ ਬਹੁਤੀ ਨੌਲੇਜ ਨਹੀਂ ਹੈਗੀ ਜੇ ਤੁਹਾ ਤੁਹਾਡੇ ਵਿੱਚੋਂ ਕਿਸੇ ਨੂੰ ਪਤਾ ਹੈ ਤਾਂ ਦੱਸਿਓ ਜ਼ਰੂਰ ਹਾਂ ਹੋ ਸਕਦਾ ਹੈ ਕਿ ਜਿਹੜਾ ਬੋੜ ਛੋਟਾ ਹੋਵੇ ਜਵਾ ਜਵਾਨ ਹੋਵੇ ਹਲੇ ਉਸ ਨੂੰ ਸ਼ਾਇਦ ਬਰੋਟਾ ਕਹਿ ਦਿੱਤਾ ਜਾਂਦਾ ਹੋਵੇਗਾ ਵੱਡਾ ਜਦੋਂ ਜਿਆਦਾ ਵੱਡਾ ਹੋ ਜਾਵੇ ਜਦੋਂ ਉਸ ਦੇ ਦਾੜੀ ਜਹੀ ਆ ਜਾਂਦੀ ਹੁੰਦੀ ਹੈ ਜਦਾਂ ਉਪਰੋਂ ਟਾਹਣੀਆਂ ਵਿੱਚੋਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸ਼ਾਇਦ ਉਸ ਵੇਲੇ ਉਸ ਨੂੰ ਬੋਰਡ ਦਾ ਨਾਮ ਮਿਲਦਾ ਹੋਊਗਾ ਨਹੀਂ ਮੈਨੂੰ ਪਤਾ ਤੇ ਦੱਸਿਓ ਜਰੂਰ ਜੇ ਤੁਹਾਨੂੰ ਕਿਸੇ ਨੂੰ ਪਤਾ ਹੈ ਹੁਣ ਆਪਾਂ ਆਪਣੇ ਮੇਨ ਟੌਪਿਕ ਉੱਤੇ ਆ ਜਾਂਦੇ ਹਾਂ ਸਿੱਧੂ ਬਾਇ ਦਾ ਇੱਕ ਨਵਾਂ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ ਬਾਪੂ ਬਲਕੌਰ ਸਿੰਘ ਦਾ ਇੰਟਰਵਿਊ ਆਇਆ ਸੀ ਜਿਹਦੇ ਵਿੱਚ ਉਹਨੇ ਕਿਹਾ ਸੀਗਾ ਕਿ ਐਸਟੀਮੇਟ 3 ਨਵੰਬਰ ਦੇ ਨੇੜੇ ਤੇੜੇ ਗਾਣਾ ਆਊਗਾ ਹਲੇ ਡੇਟ ਕਨਫਰਮ ਨਹੀਂ ਕੀਤੀ ਪੋਸਟ ਦੇ ਵਿੱਚ ਵੀ ਪਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਮੀਦ ਹੈ ਕਿ ਹੋ ਜਾਊਗੀ ਗਾਣਾ ਰਿਲੀਜ਼ ਹੋਣ ਤੋਂ ਪਹਿਲਾਂ ਹੀ ਮੈਂ ਇਹ بڑا ਦਾਵਾ ਕਰ ਸਕਦਾ ਹਾਂ ਕਿ ਇਹ ਬੜਾ ਗਾਣਾ ਕੋਈ ਲੀਕ ਗਾਣਾ ਨਹੀਂ ਹੋਊਗਾ ਗਾਣੇ ਦੀ ਵੀਡੀਓ ਆਊਗੀ ਜਾਂ ਨਹੀਂ ਆਊਗੀ ਇਹਦੇ ਬਾਰੇ ਆਪਾਂ ਕੁਝ ਅੰਦਾਜ਼ੇ ਤੇ ਲਾ ਸਕਦੇ ਹਾਂ ਕਿਉਂਕਿ ਬਾਪੂ ਦੀਆਂ ਗੱਲਾਂ ਤੋਂ ਲੱਗ ਰਿਹਾ ਸੀ ਜਿਵੇਂ ਉਹਨੇ ਕਿਹਾ ਕੀ ਅਸੀਂ AI ਨਾਲ ਕੋਈ ਗਾਣਾ ਨਹੀਂ ਬਣਾਉਂਦੇ ਇਹਨੂੰ ਕੋਈ ਭਾਵੇਂ ਜਿਹੜਾ ਮਰਜ਼ੀ ਬੰਦਾ ਚੈਲੰਜ ਕਰ ਲਵੇ ਅਸੀਂ ਚੈਲੰਜ ਐਕਸੈਪਟ ਕਰਦੇ ਹਾਂ ਅਸੀਂ ਅੱਜ ਤੱਕ ਸਿੱਧੂ ਦਾ ਕੋਈ ਵੀ ਗਾਣਾ AI ਨਾਲ ਨਹੀਂ ਬਣਾਇਆ ਉਹਦਾ ਇਨਾ ਮੈਟਰ ਪਿਆ ਕਿ ਸਾਨੂੰ AI ਦੀ ਲੋੜ ਹੀ ਨਹੀਂ ਕਿ ਜਿੱਦਣ ਬਣਾਵਾਂਗੇ ਤਾਂ ਦੱਸ ਕੇ ਰਿਲੀਜ਼ ਕਰਾਂਗੇ ਤਾਂ ਉਹਦੇ ਨਾਲ ਉਹਦੇ ਕਿਹਾ ਸੀਗਾ ਕਿ ਹਾਂ ਅਸੀਂ ਡੁਪਲੀਕੇਟ ਮੁੰਡਿਆਂ ਕੋਲੋਂ ਹਮ ਸ਼ਕਲਾਂ ਕੋਲੋਂ ਵੀਡੀਓ ਜ਼ਰੂਰ ਕਰਾਉਂਦੇ ਹਾਂ ਪਰ ਉਹਨਾਂ ਨੇ ਇਸ ਪੂਰੀ ਇੰਟਰਵਿਊ ਚ ਕਿਤੇ ਵੀ ਮੈਂਸ਼ਨ ਨਹੀਂ ਸੀ ਕੀਤਾ ਕਿ ਤਾਂ ਕਿ 30 ਤਰੀਕ ਦੇ ਨੇੜੇ ਤੇੜੇ ਰਿਲੀਜ਼ ਹੋਣ ਵਾਲੇ ਗਾਣੇ ਦੀ ਵੀਡੀਓ ਆਊਗੀ ਜਾਂ ਨਹੀਂ ਆਊਗੀ ਉਹਨਾਂ ਨੇ ਪੋਰਾ ਵੀ ਹਿੰਟ ਨਹੀਂ ਦਿੱਤੀ ਤਾਂ ਇਹ ਤਾਂ ਚੀਜ਼ ਕਨਫਰਮ ਹੈ ਕਿ ਇਸ ਗਾਣੇ ਦੀ ਵੀਡੀਓ ਨਹੀਂ ਆਊਗੀ ਕਿਉਂਕਿ ਪੋਸਟ ਵਿੱਚ ਵੀ ਕੋਈ ਅਜਿਹੀ ਚੀਜ਼ ਦਿਖਾਈ ਨਹੀਂ ਦਿੱਤੀ ਜਿੱਥੋਂ ਆਪਾਂ ਅੰਦਾਜ਼ਾ ਲਗਾ ਸਕੀਏ ਤੇ ਗਾਣਾ ਕਿਵੇਂ ਦਾ ਹੋਊਗਾ ਗਾਣਾ ਫੁੱਲ ਗੈਂਗਸਟਰ ਟੱਚ ਹੋਊਗਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਦੇਸੀ ਗੈਂਗਸਟਰ ਟੱਚ ਹੋਊਗਾ ਪਹਿਲੀ ਗੱਲ ਗਾਣੇ ਦਾ ਨਾਮ ਬਰੋਟਾ ਦੂਸਟਰ ਵਿੱਚ ਡੈਬਿਊ ਮਾਹੌਲ ਦਿਖਾਇਆ ਗਿਆ ਹੈ ਬਰੋਟੇ ਦੇ ਆਲੇ-ਦੁਆਲੇ ਜਿੰਨੀਆਂ ਵੀ ਬੰਦੂਖਾਂ ਬੰਨੀਆਂ ਗਈਆਂ ਜਾਂ ਹੋਰ ਵੀ ਆਪਾਂ ਨੂੰ ਚੀਜ਼ਾਂ ਦਿਖਾਈਆਂ ਹਨ ਉਹ ਸਾਰੀਆਂ ਪਿੰਡੂ ਲੈਵਲ ਦੀਆਂ ਹਨ 100 ਜਿੱਦਾਂ ਸਿੱਧੂ ਵਾਈ ਦੇ 100 ਹਾਈ ਗਾਣਾ ਸੀ ਜਾਂ ਹੋਰ ਸੀਗੇ ਗੈਂਗਸਟਰ ਟੱਚ ਗਾਣੇ ਸੈਲੀਬ੍ਰਿਟੀ ਕਿਲਰ ਉਦਾਂ ਦੀਆਂ ਵੀ ਹੋਉਂਗੀਆਂ ਜਾਂ ਉਦਾਂ ਦੇ ਗਾਣੇ ਦੇ ਬੋਲ ਹੀ ਹੋਣਗੇ ਇਸ ਗਾਣੇ ਦੇ ਡਾਕਟਰ ਬੇਮਾ ਦਾ ਆਪਣਾ ਇਬਿਆਨ ਦਾ ਪੁੱਤ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ ਸ਼ਾਇਦ ਕੁਝ ਇਦਾਂ ਦੇ ਟੱਚ ਦਾ ਗਾਣਾ ਹੋਊਗਾ। ਮੁੱਕ ਦੀ ਗੱਲ ਇਹ ਹੈ ਕਿ ਗਾਣੇ ਨੂੰ ਵਿਊ ਕਿੰਨੇ ਕੋ ਆਉਣਗੇ ਇਹਦਾ ਅੰਦਾਜ਼ਾ ਲਾ ਲਓ ਅੱਧੇ ਘੰਟੇ ਤੋਂ ਪਹਿਲਾਂ-ਪਹਿਲਾਂ ਇੰਸਟਾਗ੍ਰਾਮ ਉੱਤੇ ਪਾਈ ਪੋਸਟ ਨੂੰ ਹੀ 2 ਲੱਖ ਤੋਂ ਵੱਧ ਲਾਇਕਬਜ ਗਏ ਸੀ ਜਦ ਇੱਕ ਪੋਸਟ ਨੂੰ ਜਦੋਂ ਲੱਖਾਂ ਤੋਂ ਵੱਧ ਲਾਇਕਬਜ ਸਕਦੇ ਹੈ ਉਹ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਉਹ ਵੀ ਤੜਕੇ ਤੜਕੇ ਪੋਸਟ ਪਾਈ ਗਈ ਸੀ ਹਜੇ ਅੱਧੇ ਲੋਕ ਉੱਠੇ ਵੀ ਨਹੀਂ ਹੋਣਗੇ ਤੇ ਕੁਝ ਕੰਟਰੀਆਂ ਵਿੱਚ 100 ਵੀ ਜਾਂਦੇ ਹੈ ਯਾਰ ਜਦੋਂ ਗਾਣਾ ਆਊਗਾ ਆਪਾਂ ਪਿੱਛੇ ਵੀ ਦੇਖਿਆ ਹੈ ਕੁਝ ਮਿੰਟਾਂ ਵਿੱਚ 22 ਦੇ ਗਾਣਿਆਂ ਨੂੰ YouTube ਤੇ ਮਿਲੀਅਨ ਵੱਜਦੇ ਹੈ ਯਾਰ ਇੱਕ ਚੀਜ਼ ਬੜੀ ਹੈਰਾਨੀ ਵਾਲੀ ਗੱਲ ਹੈ ਸਿੱਧੂ 22 ਦੇ ਗਾਣੇ ਦੀ ਉਹ ਢੀਕ ਲੋਕਾਂ ਨੂੰ ਨਵੇਂ ਸਾਲ ਦੀ ਤਰ੍ਹਾਂ ਹੁੰਦੀ ਹੈ ਜਿਵੇਂ 12 ਵਜੇ ਦੇ ਸਾਰ ਆਹਾਰ ਮਰਚ ਜਾਂਦੀ ਹੈ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ ਬਿਲਕੁਲ ਉਸੇ ਤਰ੍ਹਾਂ ਹੀ ਸਿੱਧੂ ਬਾਈ ਦਾ ਗਾਣਾ ਜਦੋਂ ਵੀ ਰਿਲੀਜ਼ ਹੁੰਦਾ ਹੈ ਨਾਲ ਦੀ ਨਾਲ ਉਤੋਂ ਸਮਾਂ ਕੀ ਅੱਧਾ ਪੌਣਾ ਘੰਟਾ ਪਹਿਲਾਂ ਹੀ ਲੋਕ ਬੈਠੇ ਹੁੰਦੇ ਹੈ ਮੈਂ ਪਿੱਛੇ ਵੀ ਦੇਖਿਆ ਜਿੰਨੇ ਵੀ ਗਾਣੇ ਰਿਲੀਜ਼ ਹੋਏ ਹੈ ਇਵਨ ਜਿਹੜੇ ਗਾਣੇ ਲੀਕ ਵੀ ਸਾਰੇ ਲੋਕਾਂ ਨੂੰ ਇਹ ਵੀ ਪਤਾ ਸੀਗਾ ਇਹ ਗਾਣੇ ਲੋਕਾਂ ਨੂੰ ਪਤਾ ਸੀਗਾ ਵੀ ਇਹ ਲੀਕ ਗਾਣਾ ਹੀ ਰਿਲੀਜ਼ ਹੋਣਾ ਹੈ ਉਹਨਾਂ ਗਾਣਿਆਂ ਤੇ ਵੀ ਅੱਧਾ ਅੱਧਾ ਘੰਟਾ ਪੂਣਾ ਪੂਣਾ ਘੰਟਾ ਪਹਿਲਾਂ ਲੱਖਾਂ ਬੰਦੇ ਬੈਠ ਜਾਂਦੇ ਸੀ ਤਾਂ ਇਹ ਗਾਣਾ ਤਾਂ 100% ਗਾਰੰਟੀ ਹੈ ਕਿ ਲੀਕ ਨਹੀਂ ਹੋਵੇਗਾ ਜਦ ਲੀਕ ਗਾਣੇ ਤੇ ਇੰਨੇ ਲੋਕ ਬੈਠੇ ਹੁੰਦੇ ਤਾਂ ਜਿਹੜਾ ਫਰੈਸ਼ ਗਾਣਾ ਹੋਊਗਾ ਬਾਬਾ ਜੀ ਮਿਲੀਅਨ ਬੰਦਾ ਤਾਂ ਮੈਨੂੰ ਲੱਗਦਾ ਹੈ ਅੱਧਾ ਘੰਟਾ ਪਹਿਲਾਂ ਹੀ ਬੈਠਾ ਹੋਊਗਾ ਤੇ ਜਦੋਂ ਗਾਣਾ ਰਿਲੀਜ਼ ਹੋਣਾ ਹੈ ਤਾਂ ਅੱਧੇ ਘੰਟੇ ਦੇ ਵਿੱਚ ਵਿੱਚ ਜਨਤਾ ਨੇ ਕਈ-ਕਈ ਮਿਲੀਅਨ ਤਪਾ ਦੇਣੇ ਇਹ ਜ਼ਰੂਰੀ ਵੀ ਹੈ ਜਿਹੜੇ ਬੰਦੇ ਨੇ ਇੰਡਸਟਰੀ ਦਾ ਰੁਖ ਚੇਂਜ ਕਰਕੇ ਰੱਖਤਾ ਸੀ ਜਿਵੇਂ ਨਹਿਰਾ ਨੂੰ ਨੱਕਾ ਮਾਰ ਕੇ ਮੋੜੀਦਾ ਹੈ ਬਿਲਕੁਲ ਉਸੇ ਤਰ੍ਹਾਂ ਪੂਰੀ ਇੰਡਸਟਰੀ ਇੱਕ ਸਿੱਧੀ ਧਾਰ ਵਿੱਚ ਜਾ ਰਹੀ ਸੀ ਬੰਦੇ ਨੇ ਇੱਕੋ ਝਟਕੇ ਵਿੱਚ ਇੱਕੋ ਸਾਲ ਚ ਦੂਜੇ ਪਾਸੇ ਨੂੰ ਮੋੜ ਕੇ ਧਰ ਦਿੱਤਾ ਤਾਂ ਜਦੋਂ ਉਹ ਬੰਦਾ ਅਣਾਈ ਮੌਤ ਵਰ ਗਿਆ ਪਰ ਫਿਰ ਵੀ ਪਿੱਛੇ ਇੰਨਾ ਕੁਝ ਛੱਡ ਗਿਆ ਕਿ ਉਸਦੇ ਫੈਨ ਅਤੇ ਉਹਦੀ ਫੈਮਿਲੀ ਹਮੇਸ਼ਾ ਉਸ ਨੂੰ ਜਿਉਂਦਾ ਰੱਖ ਸਕਦੀ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਉਸ ਬੰਦੇ ਨੂੰ ਹਮੇਸ਼ਾ ਸੁਣਦੇ ਰਹੀਏ ਤਾਂ ਜੋ ਉਹਨਾਂ ਨੂੰ ਵੀ ਕੰਨ ਰਹਿਣ ਜਿਹੜੇ ਸਿੱਧੂ ਨੂੰ ਮਕਾਉਣਾ ਚਾਹੁੰਦੇ ਸੀ ਜਾਂ ਜਿਨ੍ਹਾਂ ਨੂੰ ਹਲੇ ਵੀ ਲੱਗਦਾ ਹੈ ਕਿ ਸਿੱਧੂ ਮੁੱਕ ਗਿਆ ਹੈ ਸਿੱਧੂ ਨਹੀਂ ਮੁੱਕ ਸਕਦਾ ਇੱਕ ਨਵਾਂ ਸਿੱਧੂ ਪੈਦਾ ਹੋ ਚੁੱਕਾ ਹੈ ਤੇ ਕੁਝ ਕੁ ਸਾਲਾਂ ਬਾਅਦ ਉਹਨੇ ਵੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦੇਣੇ ਹੈ ਵੈਸੇ ਤਾਂ ਦਿਖਾ ਹੀ ਰਿਹਾ ਹੈ ਹਿੰਟਸ ਦੇ ਰਿਹਾ ਹੈ ਤੇ ਸੋ ਮਿਲਦੇ ਹਾਂ ਜੀ ਆਪਾਂ ਗਾਣਾ ਜਿੱਦਣ ਰਿਲੀਜ਼ ਹੋਇਆ ਤੇ ਵੀਡੀਓ ਨੂੰ ਲਾਇਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਧੰਨਵਾਦ ਸਤਿ ਸ੍ਰੀ ਅਕਾਲ